ਹਲਕਾ ਗੁਰੂ ਹਰਸਹਾਏ ਦੇ ਨੌਜਵਾਨ ਹਰਪ੍ਰੀਤ ਰੰਧਾਵਾ ਨੇ ਅਮਰੀਕਾ ਦੇ ਵਿੱਚ ਜਾ ਕੇ ਆਪਣੀ ਖੇਡ ਦਾ ਲੋਹਾ ਮਨਾਇਆ। ਹਰਪ੍ਰੀਤ ਰੰਧਾਵਾ ਹਲਕਾ ਗੁਰੂ ਹਰਸਹਾਏ ਨਾਲ ਸੰਬੰਧਿਤ ਪਿੰਡ ਚੱਕ ਸ਼ਿੰਗਾਰਗਾ ਦਾ ਵਸਨੀਕ ਹੈ ਤੇ ਸਰਦਾਰ ਜਸਵੰਤ ਸਿੰਘ ਨੰਬਰਦਾਰ ਦਾ ਫਰਜ਼ੰਦ ਹੈ। ਹਰਪ੍ਰੀਤ ਰੰਧਾਵਾ ਜਦ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਉਸ ਡਿਸਕਸ ਥਰੋ ਦਾ ਖਿਡਾਰੀ ਸੀ ਤੇ ਆਪਦੀ ਗੇਮ ਨੂੰ ਜਾਰੀ ਰੱਖਦਾ ਹੈ ਤੇ ਪੰਜਾਬ ਪੁਲਿਸ ਦੇ ਵੱਲੋਂ ਪਹਿਲਾਂ ਵੀ ਦੇਸ਼ੋਂ ਬਾਹਰ ਜਾ ਕੇ ਖੇਡ ਕੇ ਆਇਆ, ਪਰ ਇਸ ਵਾਰ ਜਿਹੜੀਆਂ ਖੇਡਾਂ ਪੁਲਿਸ ਦੀਆਂ ਵਰਲਡ ਲੈਵਲ ਤੇ ਹੋਈਆਂ ਨੇ ਅਮਰੀਕਾ ਦੇ ਵਿੱਚ, ਉਸ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ ਹਰਪ੍ਰੀਤ ਰੰਧਾਵਾ ਨੇ। ਹਰਪ੍ਰੀਤ ਰੰਧਾਵਾ ਅਮਰੀਕਾ ਹੈ ਅੱਜ ਵੀ। ਹਰਪ੍ਰੀਤ ਰੰਧਾਵਾ 7 ਤਰੀਕ ਨੂੰ ਅਮਰੀਕਾ ਤੋਂ ਵਾਪਸ ਭਾਰਤ ਪੁੱਜੇਗਾ ਤੇ 9 ਤਰੀਕ ਨੂੰ, 9 ਜੁਲਾਈ ਨੂੰ ਦੇਸ਼ ਦੀ ਧਰਤੀ, ਪੰਜਾਬ ਦੀ ਧਰਤੀ ਤੇ ਆ ਜਾਊਗਾ। ਹਰਪ੍ਰੀਤ ਰੰਧਾਵਾ ਨਾਲ ਸਾਡੀ ਗੱਲਬਾਤ ਹੋਈ ਹੈ ਉਸ ਦੀ ਕਾਮਯਾਬੀ ਦੇ ਪਿੱਛੇ, ਕਿਵੇਂ ਹਰਪ੍ਰੀਤ ਰੰਧਾਵਾ ਨੇ ਗੋਲਡ ਮੈਡਲ ਜਿੱਤਿਆ ਹੈਗਾ, ਕਿੰਨੇ ਦੇਸ਼ਾਂ ਨੂੰ ਹਰਾਇਆ ਹੈਗਾ। ਪੂਰੀ ਆਡੀਓ ਜਿਹੜੀ ਹੈਗੀ ਅਸੀਂ ਤੁਹਾਨੂੰ ਉਹ ਸੁਣਾ ਦਿੰਦੇ ਹੈਗੇ ਆ। ਜੁੜੇ ਰਹੋ ਇਸ ਵੀਡੀਓ ਦੇ ਨਾਲ। ਸਾਹਿਬ ਦੇ ਜੰਮਪਲ ਪੰਜਾਬ ਪੁਲਿਸ ਦੇ ਨੌਜਵਾਨ ਨੇ ਇੱਕ ਵਾਰ ਫਿਰ ਮੱਲਾਂ ਮਾਰੀਆਂ ਨੇ। USA ਦੇ ਵਿੱਚ ਵੀ ਗੋਲਡ ਮੈਡਲ ਜਿੱਤਿਆ ਹੈ। ਹਰਪ੍ਰੀਤ ਸਿੰਘ ਰੰਧਾਵਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ। ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਮੁਬਾਰਕਾਂ। ਕਿਹੜੀਆਂ ਗੇਮਾਂ ਸੀ, ਫਿਰ ਗੋਲਡ ਮੈਡਲ ਲੈ ਕੇ ਆਏ ਹੋ ਜੀ?
ਭਾਜੀ, ਵਰਲਡ ਪੁਲਿਸ ਗੇਮ ਸੀਗੀਆਂ ਤੇ ਇਹਦੇ ਵਿੱਚ ਮੇਰਾ ਗੋਲਡ ਮੈਡਲ ਆਇਆ। ਇਹ USA ਵਿੱਚ ਹੋਈਆਂ ਨੇ ਭਾਜੀ ਇੱਥੇ।
ਇੰਡੀਆ ਵੱਲੋਂ ਨੁਮਾਇੰਦਗੀ ਕਰੀ ਸੀ ਤੁਸੀਂ ਵੀਰੇ?
ਹਾਂਜੀ ਭਾਜੀ, ਹਾਂਜੀ, ਇੰਡੀਆ ਵੱਲੋਂ ਜੀ।
ਅੱਛਾ, ਪਹਿਲੇ ਵੀ ਤੁਹਾਡਾ ਪਿਛਲੇ ਸਾਲ ਵੀ ਇੱਕ ਗੋਲਡ ਮੈਡਲ ਆਇਆ ਸੀ, ਇੱਕ ਇਸ ਵਾਰ USA ਤੋਂ ਆ ਗਿਆ। ਕਿੰਨੇ ਦੇਸ਼ਾਂ ਦੀਆਂ ਟੀਮਾਂ ਉੱਥੇ ਪਹੁੰਚੀਆਂ ਸੀ? ਪੰਜਾਬ ਪੁਲਿਸ ਗੇਮਾਂ ਸੀ ਇਹ।
ਇਹਦੇ ਵਿੱਚ ਭਾਈ 80 ਦੇਸ਼ਾਂ ਦੀਆਂ ਟੀਮਾਂ ਪਹੁੰਚੀਆਂ ਸੀਗੀਆਂ।
ਜੀ। ਵੀਰੇ, ਕੀ ਕਹਿਣਾ ਚਾਹੁੰਦੇ ਹੋ? ਦੇਖੋ, ਆਪਣਾ ਇਲਾਕਾ ਜਿਹੜਾ ਗੁਰੂ ਹਰਸਹਾਏ ਇੱਕ ਪਛੜਿਆ ਇਲਾਕਾ ਕਿਹਾ ਜਾਂਦਾ ਤੇ ਇੱਕ ਅਜਿਹੇ ਇਲਾਕੇ ਦੇ ਵਿੱਚ ਉੱਠ ਕੇ ਜਾਣਾ ਅਮਰੀਕਾ ਤੱਕ, ਧੱਕ ਪਾਉਣੀ ਗੁਰੂ ਹਰਸਹਾਏ ਸ਼ਹਿਰ ਦੀ, ਆਪਣੇ ਪਿੰਡ ਮਾੜੇ ਦੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਦਾ ਜੀ, ਜਦੋਂ ਇਹੋ ਜਿਹੇ, ਮਤਲਬ, ਆਪਾਂ ਜਿਹਨੂੰ ਪਛੜੀ ਏਰੀਆ ਕਹਿੰਦੇ ਨੇ, ਇੱਥੋਂ ਉੱਠ ਕੇ ਜਦੋਂ ਆਪਾਂ ਕੋਈ ਵੀ ਅਚੀਵਮੈਂਟ ਹਾਸਲ ਕਰਦੇ ਹਾਂ ਤੇ ਆਪਣੇ ਆਪ 'ਚ ਇੱਕ ਵਧੀਆ ਮਾਣ ਮਹਿਸੂਸ ਹੁੰਦਾ ਹੈ।
ਹਰਪ੍ਰੀਤ, ਜਿੱਦਾਂ ਤੁਹਾਡਾ ਪਿੰਡ ਵੀ ਬਿਲਕੁਲ ਭਾਰਤ ਪਾਕ ਸਰਹੱਦ ਤੇ ਹੈਗਾ, ਉਸ ਪਿੰਡ ਤੋਂ ਜੇਕਰ ਗੁਰੂ ਹਰਸਹਾਏ ਵੀ ਆਉਣਾ ਹੋਵੇ ਨਾ, ਕਾਫੀ ਟਾਈਮ ਲੱਗਦਾ ਹੈ। ਜੇ ਬਾਰਿਸ਼ ਹੋਈ ਹੋਵੇ ਤਾਂ ਹਾਲਾਤ ਕੀ ਹੁੰਦੇ ਆ, ਤੁਹਾਨੂੰ ਪਤਾ ਹੈ। ਅਜਿਹੇ ਪਿੰਡ 'ਚ ਉੱਠ ਕੇ ਅੱਗੇ ਵਧਣਾ, ਕੀ ਮਨ ਦੇ ਵਿੱਚ ਸੋਚ ਰੱਖਿਆ ਸੀ, ਮੈਂ ਖੇਡਣਾ ਹੈ, ਮੈਂ ਖੇਡਣ ਤੇ ਪੰਜਾਬ ਪੁਲਿਸ ਭਰਤੀ ਹੋਊਂਗਾ, ਸਪੋਰਟਸ ਕੋਟੇ 'ਚ ਸਪੋਰਟਸ ਫਿਰ ਖੇਡੂੰਗਾ? ਇਹ ਸੋਚਿਆ ਸੀ USA ਜਾਊਂਗਾ ਤੇ ਗੋਲਡ ਮੈਡਲ ਲੈ ਕੇ ਆਊਂਗਾ?
ਨਹੀਂ ਜੀ, ਇਹ ਤਾਂ ਨਹੀਂ ਸੋਚਿਆ ਸੀਗਾ। ਐਸਾ ਪਰਮਾਤਮਾ ਦਾ ਬਸ ਜਿੱਦਾਂ ਹੀ ਕਹਿ ਲਓ ਵੀ ਦਾਣਾ ਪਾਣੀ ਲਿਖਿਆ ਹੋਇਆ ਜਿੱਥੇ ਤੇ ਚੁਗਣਾ ਬੰਦੇ ਨੇ। ਤੇ ਜਿੱਦਾਂ ਜਿੱਦਾਂ ਉਹਦਾ ਹੁਕਮ ਹੁੰਦਾ, ਉਦਾਂ ਦਾ ਹੋਈ ਜਾਂਦਾ ਹੈ। ਬਸ ਸੋਚਿਆ ਜ਼ਰੂਰ ਸੀ ਕੁਝ ਚੰਗਾ ਕਰਨਾ ਸੀ, ਇਹ ਸੋਚਿਆ ਸੀਗਾ ਵੀ ਕੁਝ ਜ਼ਿੰਦਗੀ 'ਚ ਵਧੀਆ ਕਰਾਂਗੇ। ਜੀ। ਵਧੀਆ ਕਰਨ ਲਈ ਮਿਹਨਤ ਕਰ ਰਹੇ ਸੀਗੇ। ਚਲੋ, ਪਰਮਾਤਮਾ ਨੇ ਮਿਹਨਤ ਨੂੰ ਫਲ ਦਿੱਤਾ ਤੇ ਅੱਜ ਮੈਡਲ ਜਿੱਤਿਆ ਇੱਥੇ ਤੇ ਵਧੀਆ ਲੱਗ ਰਿਹਾ ਜੀ।
ਹਰਪ੍ਰੀਤ ਜੀ, ਕਦੋਂ ਵਾਪਸੀ ਕਰ ਰਹੇ ਹੋ ਇੰਡੀਆ?
7 ਜੁਲਾਈ ਨੂੰ ਕਰ ਰਹੇ ਆ ਭਾਈ, 7, 8, 9 ਜੁਲਾਈ ਨੂੰ, 7 ਨੂੰ ਤਾਂ ਫਲਾਈਟ ਹੈ, 9 ਨੂੰ ਵਾਪਸ ਪਹੁੰਚ ਜਾਵਾਂਗੇ।
9 ਨੂੰ ਵਾਸਤੇ। ਮੁਬਾਰਕਾਂ ਤੁਹਾਨੂੰ ਇੱਕ ਵਾਰ ਫੇਰ, ਤੁਸੀਂ ਨਾਮ ਰੋਸ਼ਨ ਕੀਤਾ ਆਪਣੇ ਹਲਕੇ ਦਾ, ਆਪਣੇ ਪਿੰਡ ਦਾ, ਸਰਦਾਰ ਜਸਵੰਤ ਸਿੰਘ ਨੰਬਰਦਾਰ ਹੋਰਾਂ ਦਾ, ਆਪਦੇ ਫਾਦਰ ਸਾਹਿਬ ਦਾ। ਵੱਖ ਵੱਖ ਲੱਖ ਲੱਖ ਮੁਬਾਰਕਾਂ ਵੀਰੇ ਤੁਹਾਨੂੰ, ਤੇ ਇਦਾਂ ਹੀ ਤਰੱਕੀਆਂ ਕਰਦੇ ਰਹੋ, ਜੁੜੇ ਰਹੋ ਬਸ GURUHARSAHAI LIVE ਨਾਲ। ਇਹ ਸਨ ਹਰਪ੍ਰੀਤ ਸਿੰਘ ਰੰਧਾਵਾ ਪਿੰਡ ਮਾੜੇ ਤੋਂ, ਤੇ ਜਿਹੜੇ ਗੇਮਾਂ ਇੱਕ ਵਾਰ ਫੇਰ ਖੇਡੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ। ਪਿਛਲੇ ਸਾਲ ਵੀ ਇੱਕ ਮੈਡਲ ਲੈ ਕੇ ਆਏ ਸੀ ਤੇ ਇਸ ਵਾਰ ਫੇਰ ਪੰਜਾਬ ਪੁਲਿਸ ਦੀ ਨੁਮਾਇੰਦਗੀ ਕੀਤੀ, ਦੇਸ਼ ਲਈ ਖੇਡੇ ਤੇ USA ਦੇ ਵਿੱਚ ਗੋਲਡ ਮੈਡਲ ਲੈ ਕੇ ਹੁਣ ਵਾਪਸ ਪਰਤਣਗੇ। 7 ਨੂੰ ਚੱਲਣਗੇ, 9 ਨੂੰ, 9 ਜੁਲਾਈ ਨੂੰ ਇੰਡੀਆ ਦੀ ਧਰਤੀ, ਪੰਜਾਬ ਦੀ ਧਰਤੀ ਤੇ ਵਾਪਸ ਆਉਣਗੇ। ਹਰਪ੍ਰੀਤ ਨੂੰ ਲੱਖ ਲੱਖ ਮੁਬਾਰਕਾਂ ਤੇ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ, ਤੁਸੀਂ ਵੀ ਕਮੈਂਟ ਸੈਕਸ਼ਨ ਵਿੱਚ ਹਰਪ੍ਰੀਤ ਰੰਧਾਵਾ ਨੂੰ ਮੁਬਾਰਕਾਂ ਦੇ ਸਕਦੇ ਹੋ। ਦੇਖਦੇ ਰਹੋ GURUHARSAHAI LIVE।